ਬੇਬੇ।
ਹਾਂ ਭਾਈ।
ਪਹਿਲਾਂ ਨਣਦਾਂ ਤੇ ਵੀ ਬੋਲੀਆਂ ਬਹੁਤ ਪਾਇਆ ਕਰਦੇ ਆ ਨਾ?
ਨਣਦਾਂ ਵੀ ਬਹੁਤ ਹੁੰਦੀਆਂ ਤੀਆਂ।
ਹਾਂ, ਤੁਸੀਂ ਕੋਈ ਨਣਦ ਦੀ ਬੋਲੀ ਸੁਣਾ ਦਿਓ ਕੋਈ, ਮਤਲਬ ਕਿ ਜਿਹੜੀ ਨਣਦ ਨੂੰ ਬੁਰਾ ਭਲਾ ਬੋਲਦੀਆਂ ਸੀਗੀਆਂ।
ਹਾਂ, ਮੈਂ ਸੱਚੀ ਗੱਲ ਬੋਲਦੀਆਂ ਤੀਆਂ।
ਹਾਂ, ਸੁਣਾਇਓ।
ਕਿੱਥੋਂ ਆਈਆਂ ਨੀ ਨਣਦ ਬੁਹੇਲੇ, ਤੂੜੀ ਨਾਲ ਗੁੱਤ ਲਿਬੜੀ। ਕਿੱਥੋਂ ਆਈਆਂ ਨੀ ਨਣਦ
ਬੁਹੇਲੇ, ਤੂੜੀ ਨਾਲ ਗੁੱਤ ਲਿਬੜੀ।
ਮੈਂ ਤਾਂ ਆਈਆਂ ਨੀ ਵਿਹੜੇ ਨੂੰ ਕੱਖ ਪਾ ਕੇ, ਉੱਤੇ ਮੇਰੇ ਟਿੱਗ ਡਿੱਗ ਪਈ।
ਮੈਂ ਤਾਂ ਆਈਆਂ ਨੀ ਵਿਹੜੇ ਨੂੰ ਕੱਖ ਪਾ ਕੇ, ਉੱਤੇ ਮੇਰੇ ਟਿੱਗ ਡਿੱਗ ਪਈ। ਅੱਛਾ।
ਟਿੱਗ ਡਿੱਗ ਪਈ।
ਤੂੜੀ ਮਤਲਬ ਕਿ ਵੀ ਉੱਤੇ ਤੂੜੀ ਪੈ ਗਈ ਹੈ।
ਤੂੜੀ ਪੈ ਗਈ, ਉੱਤੋਂ ਟਿੱਗ ਡਿੱਗ ਪਈ ਤੂੜੀ ਦੀ।
ਅੱਛਾ।
ਕਿੱਥੇ ਕੱਟੇਂਗੀ ਦੁਪਹਿਰਾ ਬੀਬੀ ਮੇਰੀਏ, ਹਾੜੀਆਂ ਨੇ ਹਾੜ ਛੱਡ ਤੇ। ਕਿੱਥੇ ਕੱਟੇਂਗੀ ਦੁਪਹਿਰਾ ਬੀਬੀ ਲਾਣੀਏ, ਹਾੜੀਆਂ ਨੇ ਹਾੜ ਛੱਡ ਤੇ। ਉੱਥੇ ਕੱਟੂੰਗੀ ਦੁਪਹਿਰਾ ਭਾਬੋ ਮੇਰੀਏ, ਜਿੱਥੇ ਮਾਹੀ ਦਾ ਹਾਲ ਚੱਲਦਾ।
ਉੱਥੇ ਕੱਟੂੰਗੀ ਦੁਪਹਿਰਾ ਭਾਬੋ ਮੇਰੀਏ, ਜਿੱਥੇ ਮਾਹੀ ਦਾ ਹਾਲ ਚੱਲਦਾ।
ਬੱਗਾ ਬੋਤਾ ਕੰਨਾਂ ਤੇ ਕਾਲਾ,
ਨਣਦੀ ਨੂੰ ਲੈ ਚੱਲਿਆ। ਬੱਗਾ ਬੋਤਾ ਕੰਨਾਂ ਤੇ ਕਾਲਾ, ਨਣਦੀ ਨੂੰ ਲੈ ਚੱਲਿਆ। ਨਣਦ ਦੀਆਂ ਬੋਲੀਆਂ ਤਾਂ ਬਹੁਤ ਪਾਉਂਦੇ ਨੇ, ਮਤਲਬ ਕਿ ਅੱਜ ਮੈਂ ਵੀ ਬਹੁਤ ਪਾਉਂਦੀ ਹਾਂ।
ਅਜੇ ਮੇਰੀ
ਪਰ ਇਹੋ ਜਿਹੀਆਂ ਬੋਲੀਆਂ ਤਾਂ ਨਾ ਕਦੇ ਸੁਣੀਆਂ, ਨਾ ਕਦੀ ਪਾਈਆਂ।
ਹਾਂ, ਅੱਛਾ।
ਹਾਂ, ਜਿਹੜੀਆਂ ਤੁਸੀਂ ਨਣਦ ਦੀਆਂ ਬੋਲੀਆਂ ਤੁਹਾਡੇ ਕੋਲ ਪਹਿਲੀ ਵਾਰ ਸੁਣਦੀ ਪਈ ਹਾਂ ਤਾਂ।
<laughs> ਨੀ ਨਣਦ ਪੱਕੇ ਜਿਹੇ
ਰੰਗ ਵਾਲੀ, ਪੱਟ ਤੀ ਮਰੂਦਾਂ ਵਾਲੇ ਨੇ। ਮੇਰੀ ਨਣਦ ਪੱਕੇ ਜਿਹੇ ਰੰਗ ਵਾਲੀ, ਪੱਟ ਤੀ ਮਰੂਦਾਂ ਵਾਲੇ ਨੇ।